ਨਾਮ ਹੈ ਵੀਰ ਜੀ ਤੇ ਕਿਹੜੀ ਜਥੇਬੰਦੀ ਤੋਂ ਆਏ ਆਪਾਂ?
ਅਸੀਂ ਅੱਜ ਮਜ਼ਦੂਰ ਲੋਕ ਲਹਿਰ ਜਥੇਬੰਦੀ ਵੱਲੋਂ ਆਏ ਹਾਂ ਇੱਥੇ। ਮੇਰਾ ਨਾਮ ਜਸਵਿੰਦਰ ਸਿੰਘ ਵੱਟੂ, ਮੈਂ ਪੰਜਾਬ ਪ੍ਰਧਾਨ। ਅੱਜ ਜਿਹੜਾ ਅਸੀਂ ਥਾਂਦੇ ਵਾਲੇ ਉਸ ਪੁਲ ਦੇ ਉੱਤੇ ਖੜੇ ਹਾਂ ਜਿਹੜਾ ਕੱਲ ਰਣਜੀਤ ਨਾਂ ਦਾ ਮੁੰਡਾ ਮੁਕਤਸਰ ਤੋਂ ਕੱਲ ਵਿਚਾਰਾ ਇੱਕ ਘਰਦਿਆਂ ਨੂੰ ਅਲਵਿਦਾ ਕਹਿ ਗਿਆ। ਇੱਕ ਨਹਿਰ ਦੇ ਵਿੱਚ ਇੱਥੇ ਪੁਲ ਬਣ ਰਿਹਾ ਜਿਹੜਾ ਵੱਡਾ, ਉਹ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਉਹ ਜਿਹੜਾ ਨੌਜਵਾਨ ਵਿਚਾਰੇ ਦੀ ਕੱਲ ਉਹਨੂੰ ਆਪਦੀ ਜਾਨ ਤੋਂ ਹੱਥ ਧੋਣਾ ਪੈ ਗਿਆ। ਇਹ ਕਿੱਡੀ ਪ੍ਰਸ਼ਾਸਨ ਵਾਸਤੇ ਵੀ ਅਣਗਹਿਲੀ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਕਿ ਅਜੇ ਤੀਕ ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਇੱਥੇ ਇੱਥੋਂ ਦੇ ਕੋਈ ਟੋਬੇ ਲੈ ਕੇ ਤੀਕ ਨਹੀਂ ਅਜੇ ਤੀਕ ਪਹੁੰਚਿਆ ਕੋਈ ਅਜੇ ਤੀਕ। ਜੇ ਕਿਸੇ ਤਗੜੇ ਦਾ, ਅਮੀਰ ਦਾ ਕੋਈ ਇੱਥੇ ਡਿੱਗਿਆ ਹੁੰਦਾ ਤੇ ਪ੍ਰਸ਼ਾਸਨ ਨੇ ਦਿਨ ਰਾਤ ਇੱਕ ਕਰ ਦੇਣੀ ਤੇ ਇੱਥੇ ਪਤਾ ਨਹੀਂ ਗੋਤਾਖੋਰ ਕਿੱਥੋਂ ਕਿੱਥੋਂ ਦੇ ਲਿਆ ਕੇ ਇੱਥੇ ਸ਼ਾਮਲ ਕਰ ਦੇਣੇ ਸੀ। ਪਰ ਸਾਡੇ ਮੁਕਤਸਰ ਦੇ ਅ, ਪ੍ਰਸ਼ਾਸਨ ਦੀ ਐਡੀ ਅਣਗਹਿਲੀ ਹੈ, ਐਡੀ ਸ਼ਰਮ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਵਾਸਤੇ ਕਿ ਅਜੇ ਤੀਕ ਇੱਥੇ ਕਿ ਨਾ ਤਾਂ ਗੋਤਾਖੋਰ ਪਹੁੰਚੇ ਹੈ ਤੇ ਨਾ ਕਿਸੇ ਅਧਿਕਾਰੀ ਨੇ, ਨਾ ਕੋਈ ਪ੍ਰਸ਼ਾਸਨ ਨੇ ਇਸ ਮੁੱਦੇ ਦੇ ਉੱਤੇ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾ। ਔਰ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਕੱਲ ਦਾ ਇੱਥੋਂ ਦਾ ਜਿਹੜਾ ਠੇਕੇਦਾਰ ਪੁਲ ਤਿਆਰ ਬ- ਕਰ ਰਿਹਾ, ਉਹਦੀ ਅਣਗਹਿਲੀ ਦੇ ਨਾਲ ਇੱਕ ਨੌਜਵਾਨ ਦੀ, ਸਾਡੇ ਅਹ ਗਰੀਬ ਪਰਿਵਾਰ ਦਾ ਇੱਕ ਨੌਜਵਾਨ ਆ ਜਿਹੜਾ, ਉਹਦੀ ਜਾਨ ਵਿਚਾਰੇ ਦੀ ਚਲੀ ਗਈ, ਪਰ ਉਹ ਕੱਲ ਦਾ ਠੇਕੇਦਾਰ ਇੱਥੋਂ ਜਿਹੜਾ ਉਹ ਗਾਇਬ ਹੈ। ਇਹ ਕਿੱਡੀ ਸ਼ਰਮ ਵਾਲੀ ਗੱਲ ਆ। ਅਸੀਂ ਆਪਦੀ ਜਥੇਬੰਦੀ ਵੱਲੋਂ ਅਸੀਂ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਤੇ ਜਦੋਂ ਦੂਜੀਆਂ ਜਥੇਬੰਦੀਆਂ ਦੀ ਵੀ ਸਾਨੂੰ ਲੋੜ ਪਈ ਤੇ ਉਹਨਾਂ ਨੂੰ ਵੀ ਅਸੀਂ ਕਾਲ ਕਰਾਂਗੇ। ਐਡੀ ਪਰਿਵਾਰ ਦੇ ਨਾਲ ਧੱਕਾ ਹੋਇਆ ਹੋਵੇ ਤੇ ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਹੋਵੇ, ਇਹ ਮੁਕਤਸਰ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਐਸਐਸਪੀ ਸਾਹਿਬ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਐਸਐਸਪੀ ਸਾਹਿਬ, ਕਿ ਇਸ ਠੇਕੇਦਾਰ ਤੇ ਤੁਰੰਤ ਪਰਚਾ ਦਰਜ ਕਰੋ। ਜੇ ਤੁਸੀਂ ਦਰਜ ਨਾ ਕੀਤਾ ਤੇ ਫਿਰ ਅਸੀਂ ਇੱਥੇ ਜਿਹੜਾ ਵੱਡਾ ਧਰਨਾ ਤੇ ਕੋਈ ਹਾਈਵੇ ਵੀ ਅਸੀਂ ਕੱਲ ਜਾਂ ਪਰਸੋਂ ਤੀਕ ਜਾਮ ਕਰਾਂਗੇ। ਅਜੇ ਤੀਕ ਕੋਈ ਗੋਤਾਖੋਰ ਇੱਥੇ ਪਹੁੰਚੇ ਨਹੀਂਗੇ ਤੇ ਅਸੀਂ ਇਸ ਪ੍ਰਸ਼ਾਸਨ ਦੀ ਅਣਗਹਿਲੀ ਕਰਦੇ ਹਾਂ ਕਿ ਇਹ ਪ੍ਰਸ਼ਾਸਨ ਜਿਹੜਾ ਬੇਈਮਾਨ ਪ੍ਰਸ਼ਾਸਨ ਹੈ ਕਿ ਉਹਨਾਂ ਨੂੰ ਕੋਈ ਪਤਾ ਨਹੀਂ। ਆ ਪਿਛਲੇ ਦਿਨੀ ਤੁਸੀਂ ਵੇਖ ਲਓ, ਅਠਾਰਾਂ ਤਰੀਕ ਨੂੰ ਜਿਹੜੀ ਅ, ਫਰੀਦਕੋਟ ਦੇ ਵਿੱਚ ਬੱਸ ਡਿੱਗੀ ਹੈ, ਉਹਦੇ ਤੇ ਪੰਜ ਛੇ ਜਾਨਾਂ ਚਲੀਆਂ ਗਈਆਂ, ਕਿੰਨੇ ਲੋਕ ਫੱਟੜ ਹੋਏ ਆ। ਉਹਦੇ ਤੇ ਵੀ ਸਾਡੇ ਮੁਕਤਸਰ ਦੀ ਅਣਗਹਿਲੀ ਰਹੀ ਹੈ ਕਿ ਉਹਨਾਂ ਨੇ ਕਿਸੇ ਨੇ ਵੀ ਉੱਥੇ ਫਰੀਦਕੋਟ ਦੇ ਵਿੱਚ ਮੈਡੀਕਲ ਦੇ ਵਿੱਚ ਉਹ ਲਾਸ਼ਾਂ ਦੀ ਬੇਅਦਬੀ ਕੀਤੀ ਗਈ, ਉਹਦੀ ਵੀ ਅਸੀਂ ਅਣਖੇਧੀ ਕਰਦੇ ਹਾਂ ਕਿ ਉਦੋਂ ਵੀ ਪ੍ਰਸ਼ਾਸਨ ਆ ਜਿਹੜਾ ਉਹ ਗਹਿਰੀ ਨੀਂਦ ਸੁੱਤਾ ਰਿਹਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਤੇ ਤੁਰੰਤ ਗੋਤਾਖੋਰ ਭੇਜੋ ਤੇ ਉਹ ਤੁਰੰਤ ਉਹ ਜਿਹੜੀ ਲਾਸ਼ ਉਹ ਲੱਭੀ ਜਾਵੇ ਤੇ ਜੇ ਨਾ ਗੋਤਾਖੋਰ ਭੇਜੇ ਗਏ ਤੇ ਉਹ ਉਸ ਦੀ ਅਸੀਂ ਲਾਸ਼ ਬੱਚੇ ਦੀ ਕੱਢ ਕੇ ਤੇ ਅਸੀਂ ਐਸਐਸਪੀ ਦਾ ਘਿਰਾਓ ਕਰਾਂਗੇ ਲਾਸ਼ ਰੱਖ ਕੇ।
ਹਾਂ।
ਠੀਕ ਹੈ, ਕੱਲ ਇੱਥੋਂ ਦੇ ਗੋਤਾਖੋਰ ਆਏ ਸੀਗੇ ਪਤਾ ਨੀ ਨੇੜੇ ਦੇ, ਉਹਨਾਂ ਨੇ ਚਲੋ ਵੀ ਵਿੱਚ ਨਹੀਂ ਕੋਈ ਵੀ ਵੜਿਆ, ਬਸ ਉਹ ਤਾਂ ਸਾਨੂੰ ਇੱਕ ਜਾਲ ਦਿੱਤਾ ਵੀ ਕੁੰਡੀਆਂ ਮਾਰੀ ਚਲੋ ਫੜ ਕੇ ਰੱਸਾ ਉਧਰ ਉਧਰ, ਤੇ ਜਦੋਂ ਸਾਨੂੰ ਕੁਝ ਮਿਲੂਗਾ ਫੇਰ ਵੜਾਂਗੇ। ਜੇ ਅਕਸਰ ਜੇ ਮਿਲ ਹੀ ਜਾਂਦਾ ਫਿਰ ਤਾਂ ਅਸੀਂ ਆਪ ਵੀ ਕਰ ਲਾਂਗੇ, ਕੁੰਡੀਆਂ ਪਾ ਕੇ ਖਿੱਚ ਲਾਂਗੇ। ਉਹਨਾਂ ਦਾ ਫਿਰ ਕੀ ਫਾਇਦਾ ਸਾਨੂੰ ਆਉਂਦਾ ਜੀ ਉਹਨਾਂ ਨੂੰ, ਜੇ ਕੋਈ ਬੰਦਾ ਵਿੱਚ ਵੜ ਕੇ ਉਹਨਾਂ ਨੇ ਚ ਬ- ਕੋਈ ਨਹੀਂ ਕੀਤਾ ਜੀ, ਦੇਖਿਆ ਹੀ ਨਹੀਂ, ਉਹਦਾ ਫਿਰ ਫਾਇਦਾ ਵੀ ਕੀ ਹੈ ਜੀ ਗੋਤਾਖੋਰ ਦਾ।
ਸਾਨੂੰ ਬਸ ਇਹੀ ਹੈ ਜੀ ਵੀ ਸਾਡੇ ਬਸ ਸਾਨੂੰ ਡੈੱਡ ਬੋਡੀ ਮਿਲ ਜੇ ਮੁੰਡੇ ਦੀ, ਸਹਾਇਤਾ ਦੇ ਨਾਲ, ਸਾਰਿਆਂ ਦੇ ਪਰਿਵਾਰ ਦੇ ਨਾਲ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਵੀਰੇ।
ਅੱਛਾ ਵੀਰੇ, ਜਿਹੜੀ ਕੱਲ ਮੁੰਡਾ ਨਹਿਰ ਦੇ ਵਿੱਚ ਡਿੱਗਿਆ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਵੀਰੇ ਇੱਥੇ ਕੰਮ ਕਰਦੇ ਸੀ ਅਸੀਂ, ਆ ਹੈਡਰੇ ਤੇ ਕਾ- ਸੀਗੇ ਅਸੀਂ।
ਅੱਛਾ।
ਉਹ ਇਧਰੋਂ ਆ ਰਿਹਾ ਸੀਗਾ, ਇਹ ਚਾਲੀਆਂ ਦੇ ਉੱਤੋਂ ਦੀ ਗੁਜ਼ਰਿਆ ਤੇ ਚਾਲੀਆਂ ਬੰਨੀਆਂ ਨਹੀਂ ਸੀਗੀਆਂ, ਤੇ ਚਾਲੀਆਂ ਨਾ ਬੰਨੀਆਂ ਹੋਣ ਕਰਕੇ ਤੇ ਉਹਨੇ ਜੋ ਪੈਰ ਧਰਿਆ ਤੇ ਉਹ ਸਿੱਧਾ ਥੱਲੇ ਚਲ ਗਿਆ ਨਹਿਰ 'ਚ।
ਠੀਕ।
ਨਹਿਰ 'ਚ ਚੱਲ ਥੱਲੇ ਡ- ਜੋ ਡਿੱਗਿਆ, ਉਸ ਤੋਂ ਬਾਅਦ ਮੈਂ ਉਧਰੋਂ ਭੱਜ ਗਿਆ, ਦੇਖਿਆ ਮੈਂ ਵੀ ਬੰਦਾ ਡਿੱਗ ਪਿਆ ਸਾਡਾ। ਮੈਂ ਭਈਆਂ ਨੂੰ ਬਹੁਤ ਆਵਾਜ਼ਾਂ ਮਾਰੀਆਂ ਵੀ ਬਾਈ ਸਾਡਾ ਬੰਦਾ ਡਿੱਗ ਪਿਆ, ਉਹਨੂੰ ਕੱਢੋ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਭੱਜਿਆ, ਉਹ ਕ੍ਰੇਨ ਵਾਲਾ ਮੁੰਡਾ ਸੀਗਾ, ਉਹ ਮੇਰੇ ਮਗਰ ਭੱਜ ਗਿਆ। ਜਦੋਂ ਮੈਂ ਛਾਲ ਮਾਰੀ ਤਾਂ ਬ- ਕਾਫੀ ਦੂਰ ਚੱਲ ਗਿਆ ਸੀ, ਪਰ ਜਦੋਂ ਮੈਂ ਉਹਦੇ ਨੇੜੇ ਪਹੁੰਚਿਆ ਤਾਂ ਉਹ ਡੁੱਬ ਗ- ਚੁੱਕਾ ਸੀਗਾ। ਬਾਅਦ ਵਿੱਚ ਇਹ ਲਾਸ਼ਾਂ ਲੂਸ਼ਾਂ ਲੈ ਕੇ ਬਾਅਦ ਵਿੱਚ ਆਏ ਸੀਗੇ।
ਠੀਕ ਹੈ ਜੀ, ਤੁਸੀਂ ਕੀ ਇਹਦੇ ਵਿੱਚ ਠੇਕੇਦਾਰ ਦੀ ਅਣਗਹਿਲੀ ਸਮਝਦੇ ਹੋ?
ਬਹੁਤ ਵੱਡੀਆਂ ਅਣਗਹਿਲੀ ਆਈ ਇਹਦੇ ਠੇਕੇਦਾਰ ਦੀ। ਨਾ ਤਾਂ ਜਾਲੀਆਂ ਬੰਨੀਆਂ ਗਈਆਂ ਕਿਸੇ ਤਰੀਕੇ ਨਾਲ, ਨਾ ਥੱਲੇ ਕੋਈ ਜਾਲ ਆ, ਨਾ ਕੋਈ ਸੇਫਟੀ ਆ, ਨਾ ਕੋਈ ਸੇਫਟੀ ਬੈਲਟਾਂ, ਕੋਈ ਵੀ ਕਿਸੇ ਤਰ੍ਹਾਂ ਦੀ ਸੇਫਟੀ ਹੈ ਨਹੀਂ ਜੀ ਇਹ।
ਅੱਛਾ ਵੀਰ ਜੀ, ਜਦੋਂ ਇਹ ਮੁੰਡਾ ਡਿੱਗਿਆ ਉਸ ਤੋਂ ਬਾਅਦ ਠੇਕੇਦਾਰ ਕੋਈ ਪਰਿਵਾਰਕ ਨਾਲ ਸੰਬੰਧਿਤ ਕੀਤੀ ਗੱਲ ਕੋਈ ਬਾਤ?
ਅਹ ਕੁਛ ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਆ। ਉਹਨਾਂ ਨੇ ਆ ਕੇ ਕੋਈ ਪਰਿਵਾਰ ਨਾਲ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਹੋਈ ਹੈਗੀ।
ਠੀਕ ਹੈ ਵੀਰ ਜੀ।
ਹਾਂਜੀ।
ਕੱਲ ਦੇ ਉਹ ਪਹੁੰਚੇ ਨਹੀਂ ਇੱਥੇ ਠੇਕੇਦਾਰ ਫਿਰ?
ਹਾਂ, ਪਹੁੰਚੇ ਸੀਗੇ, ਪਰ ਉਹ ਤੋਂ ਬਾਅਦ ਉਹ ਫਰਾਰ ਆ। ਸ਼ਾਮ ਤੋਂ ਬਾਅਦ ਗਏ, ਉਹਨਾਂ ਨੇ ਆ ਕੇ ਕੋਈ ਰਾਬਤਾ ਨਹੀਂ ਕੀਤਾ ਇੱਥੇ, ਹਜੇ ਤੱਕ ਮਿਲੇ ਹੀ ਨਹੀਂ ਹੈਗੇ ਗੇ।
ਠੀਕ ਹੈ ਜੀ। ਕੀ ਨਾਮ ਹੈ ਵੀਰ ਜੀ ਆਪਣਾ?
ਹਰਮੀਤ ਸਿੰਘ ਜੀ, ਪਿੰਡ ਕੋਟਰੀ ਦੇਵਨ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਜੀ, ਆਹ ਦੇਖੋ, ਪਹਿਲਾਂ ਤਾਂ ਪ- ਤੁਹਾਨੂੰ ਪੱਤਰਕਾਰ ਸਾਹਿਬ, ਮੈਂ ਉਧਰ ਚਾਲੀਆਂ ਬੰਨੀ ਮਾੜਾ ਜਿਹਾ ਕੈਮਰਾ ਕਰਕੇ ਕਲੀਅਰ ਕਰਕੇ ਵੇਖੋ ਵੀ ਜਾਂ ਇਹਨਾਂ ਕੋਲੇ ਵੈਲਡਿੰਗ ਸੈੱਟ ਬਾਵਜੂਦ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਵੈਲਡਿੰਗ ਹੀ ਲਾ ਦੇਣੀ। ਚਲੋ ਰੱਸਾ ਨਹੀਂ ਪਾਉਣਾ, ਵੈਲਡਿੰਗ ਚਾਲੀਆਂ ਵੈਲਡਿੰਗ ਕਰਕੇ ਰੱਖ, ਗ੍ਰਾਈਂਡਰ ਨਾਲ ਸਾਰਾ ਕੁਝ ਹੀ ਬਾਅਦ ਚ ਹੋ ਜਾਂਦਾ, ਪੱਟੀਆਂ ਵੀ ਜਾਂਦੀਆਂ, ਉਹ ਸਾਰਾ ਕੁਝ ਹੀ ਹੋ ਜਾਂਦਾ। ਚਾਲੀ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਪੰਜਾਹ ਕਿਲੋ ਦੀ ਹੈ ਜਿਹੜੀ ਮੁੰਡੇ ਦੇ ਸਿਰ 'ਚ ਵੱਜੀ ਆ ਤਿਲਕ ਕੇ।
ਠੀਕ ਹੈ ਜੀ।
ਤੇ ਮੁੰਡਾ ਮੇਰਾ ਭਾਂਜਾ ਜੇ। ਅੱਜ ਤੋਂ ਅਸੀਂ ਨਾ ਕੋਈ ਪ੍ਰਸ਼ਾਸਨ ਦੀ ਕੋਈ ਸਾਰੀ ਸਾਰੀ ਅਣਗਹਿਲੀ, ਕੋਈ ਠੇਕੇਦਾਰ ਫਰਾਰ ਆ, ਠੇਕੇਦਾਰ ਵੇਖ ਲਓ, ਠੇਕੇਦਾਰ ਫਰਾਰ ਆ। ਜੇ ਅੱਜ ਤੋਂ ਜਾਂ ਅੱਜ ਜਾਂ ਕੱਲ ਦੇ ਵਿੱਚ ਜੀ ਕੋਈ ਪ੍ਰਸ਼ਾਸਨ ਸਾਡੀ ਜਾਂ ਇਹ ਨਹੀਂ ਸੁਣ, ਅਸੀਂ ਇੱਥੇ ਕਈ ਬਾਈਪਾਸ ਸਾਰੇ ਸਾਰੇ ਜਾਮ ਕਰਕੇ ਇੱਥੇ ਵੀ ਧਰਨਾ ਲਾਵਾਂਗੇ, ਬਾਈਪਾਸ ਵੀ ਜਾਮ ਕਰਾਂਗੇ, ਮੇਨ ਸੜਕਾਂ ਜਿਹੜੀਆਂ ਸਾਰੀਆਂ ਜਾਮ ਕਰਾਂਗੇ ਧਰਨੇ ਲਾ ਕੇ।
ਠੀਕ।
ਸਾਰੀਆਂ ਜਥੇਬੰਦੀਆਂ ਦਾ ਸਾਥ ਦੇਵਣ ਲਵਾਂਗੇ ਅਸੀਂ, ਸਾਰੇ ਜਥੇ ਸਾਰੀਆਂ ਜਥੇਬੰਦੀਆਂ ਸੱਦਾਂਗੇ ਉੱਥੇ। ਮੇਰਾ ਭਾਂਜਾ ਹੈ, ਆਪਦਾ ਮੇਰਾ ਭਾਂਜਾ ਹੈ।
ਕੀ ਨਾਮ ਸੀ ਵੀਰ ਜੀ ਦਾ?
ਮੈਂ ਉਹਦਾ ਨਾਂ ਸੀਗਾ ਰਣਜੀਤ ਸਿੰਘ।
ਠੀਕ। ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ ਵੀਰ ਜੀ, ਅਹ ਜਿਸ ਮੁੰਡੇ ਦੀ ਨਹਿਰ ਦੇ ਵਿੱਚ ਡਿੱਗ ਕੇ ਮੌਤ ਹੋਈ ਹੈ, ਕੀ ਸੰਬੰਧ ਆਪਣਾ ਉਹਨਾਂ ਨਾਲ?
ਆਪਣਾ ਭਾਈਚਾਰੇ ਚੋਂ ਸੀ ਜੀ, ਯਾਰ ਮਿੱਤਰ।
ਠੀਕ ਹੈ ਵੀਰ।
ਅੱਛਾ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸਰ, ਇਹਨਾਂ ਦੀ ਲਾਪਰਵਾਹੀ ਨਾਲ ਜਮਾਂ ਬਿਲਕੁਲ ਲਾਪਰਵਾਹੀ ਨਾਲ ਇਹ ਕੰਮ ਹੋਇਆ ਹੈਗਾ।
ਠੀਕ ਹੈ।
ਨਾ ਤਾਂ ਐਡਾ ਵੱਡਾ ਕੰਮ ਚੱਲ ਰਿਹਾ ਜੀ, ਇਹਨਾਂ ਦੀ ਕੋਈ ਸੇਫਟੀ ਤਾਂ ਹੋਣੀ ਚਾਹੀਦੀ ਆ। ਐਡਾ ਵੱਡਾ ਕੰਮ ਚੱਲ ਰਿਹਾ, ਇਹਨਾਂ ਦੀ ਕੋਈ ਸੇਫਟੀ ਵਾਸਤੇ ਨਾ ਕੋਈ ਜਾਲ ਬੰਨਿਆ ਹੈਗਾ, ਨਾ ਕੋਈ ਜਾਲੀ ਇਹਨਾਂ ਦੀ ਬੰਨੀ ਗਈ ਸਹੀ ਤਰੀਕੇ ਨਾਲ। ਉਹਦੇ ਕਾਰਨ ਇਹ- ਉਹਦੀ ਮੌਤ ਹੋ ਗਈ ਜੀ।
ਠੀਕ।
ਉਹਨਾਂ ਦੀ ਲੇ- ਲਾਪਰਵਾਹੀ ਨਾਲ।
ਠੀਕ ਹੈ। ਤੇ ਹੁਣ ਇਸ ਦੀ ਲਾਪਰਵਾਹੀ ਦੇ ਕਾਰਨ ਤੁਸੀਂ ਕੀ ਅੱਗੇ ਦਾ ਅਹ, ਸੰਘਰਸ਼ ਵਿੱਢੋਗੇ ਵੀਰੇ?
ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ, ਬਣਦੀ ਕਾਰਵਾਈ ਕੀਤੀ ਜਾਵੇ ਜੋ।
ਠੀਕ ਹੈ।